ਨੀਤੀਆਂ ਤੇ ਕਰੋ, ਮੁੱਦਿਆਂ ਤੇ ਕਰੋ, ਨਹੀਂ ਤਾਂ ਛਿੱਤਰ ਐਂ ਹੀ ਪੈਣਗੇ। ਅੱਜ ਆਪਾਂ ਕਿਉਂ ਇਕੱਠੇ ਹੋਏ ਆ? ਕਿਉਂਕਿ ਪੁਲਿਸ ਜ਼ਬਰ ਕਰਦੀ ਹੈ, ਔਰ ਇਹ ਜ਼ਬਰ ਕੋਈ ਨਵਾਂ ਨਹੀਂ ਆ ਪੰਜਾਬ ਲਈ। ਇਸ ਆਜ਼ਾਦੀ ਤੋਂ ਬਾਅਦ ਜਾਂ ਕਹਿ ਲਓ ਸੰਤਾਲੀ ਤੋਂ ਬਾਅਦ ਸ਼ੁਰੂ ਹੋ ਗਿਆ ਸੀ। ਚਾਹੇ ਪੰਜਾਬੀ ਸੂਬੇ ਦੀ ਲੜਾਈ ਹੋਵੇ, ਨੈਕਸਲਾਈਟ ਦੀ ਲੜਾਈ ਹੋਵੇ ਜਾਂ ਖਾੜਕੂ ਦੌਰ ਹੋਵੇ, ਹਮੇਸ਼ਾ। ਤੇ ਹੁਣ ਇੱਕ ਦੁਬਾਰਾ ਜ਼ਬਰ ਤਾਂਹ ਨੂੰ ਜਾਣ ਲੱਗਿਆ। ਆ ਬੀਬੀ ਬੈਠੇ ਨੇ ਗੋਨਿਆਣੇ ਤੋਂ, ਇਹਨਾਂ ਦਾ ਹਸਬੈਂਡ, ਇਹਨਾਂ ਦਾ ਪਤੀ ਜਿਨ੍ਹਾਂ ਦਾ ਨਾਂ ਨਰਿੰਦਰਦੀਪ ਸਿੰਘ ਸੀ, ਕੋਹ ਕੋਹ ਕੇ ਮਾਰਿਆ ਪੁਲਿਸ ਨੇ, ਸੋਲਾਂ ਜਗ੍ਹਾ ਤੇ ਕਰੰਟ ਲਾਇਆ। ਤੇ ਕੀ ਆਪਾਂ ਮੈਨੂੰ ਇਹ ਦੱਸੋ, ਪੁਲਿਸ ਵਾਲੇ ਉੱਤੋਂ ਡਿੱਗੇ ਨੇ? ਆਪਣੇ ਘਰਾਂ ਦੇ ਹੀ ਮੁੰਡੇ ਨੇ, ਤੇ ਫਿਰ ਉਹ ਕਿਉਂ ਗੜਬੜ ਕਰਦੇ ਨੇ? ਕਿਉਂਕਿ ਉੱਤੇ ਲੋਕ ਦੂਜੇ ਬਹਿੰਦੇ ਨੇ। ਉੱਤੇ ਕਿੱਥੇ ਯਾਰ? ਆਹ ਸਤੌਜ ਦਾ ਭਗਵੰਤ ਸਿੰਘ ਮਾਨ। ਇਹ ਕਿਉਂ ਸਿਸਟਮ ਨਾਲ ਹੋ ਜਾਂਦੇ ਨੇ ਤੇ ਸਾਨੂੰ ਛੱਡ ਜਾਂਦੇ ਨੇ? ਸਿਰਫ ਨੀਤੀਆਂ ਗਲਤ ਹੈ। ਆਪਾਂ ਨੀਤੀਆਂ ਸਹੀ ਕਰਾਈਏ ਪਹਿਲਾਂ। ਅੱਜ ਜਿਹੜੇ ਮਕਸਦ ਲਈ ਮਿਲੇ ਆ, ਉਹ ਹੈ ਪੁਲਿਸ ਜ਼ਬਰ। ਇੱਕ ਮੈਂ ਤੁਹਾਨੂੰ ਹੁਣ ਗੱਲ ਸੁਣ ਕਹਿੰਦਾ, ਧਿਆਨ ਨਾਲ ਸੁਣਿਓ ਜੇ, ਤੇ ਮੇਰੀ ਇੱਕ ਬੇਨਤੀ ਹੈ ਸਾਰੇ ਸਟੇਜ ਤੇ ਬੈਠੇ ਹੋਏ ਡਿਗਨਿਟੀਜ਼ ਨੂੰ ਕਿ ਪਲੀਜ਼ ਸੁਣਿਓ ਜੇ ਤੇ ਆਪਦੀ ਸਪੀਚ 'ਚ ਇਸ ਗੱਲ ਬਾਰੇ ਆਪਦੀ ਰਾਏ ਜ਼ਰੂਰ ਦਿਓ ਜੇ। ਇਹ ਇੱਕ ਚੀਜ਼ ਸ਼ੁਰੂ ਕਦੋਂ ਹੋਈ ਕਿ ਇਹਦੇ ਤੇ ਕਾਨੂੰਨ ਬਣ ਸਕਦਾ ਹੈ? ਦੋ ਹਜ਼ਾਰ ਛੇ 'ਚ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ ਸੀ। ਫੈਸਲਾ ਆਇਆ ਸੀ ਜਦੋਂ ਇੱਕ ਪਿੱਲ ਪਾਈ ਸੀ ਉੱਤਰ ਪ੍ਰਦੇਸ਼ ਦੇ ਡੀਜੀਪੀ, ਐਕਸ ਡੀਜੀਪੀ ਤੇ ਵਨੀਤ ਨਾਰਾਇਣ ਨੇ। ਉਹ ਫੈਸਲਾ ਆਇਆ ਸੀ ਦੋ ਹਜ਼ਾਰ ਛੇ 'ਚ, ਤਾਂ ਉਹਨਾਂ ਨੇ ਕਿਹਾ ਸੀ ਕਿ ਕੋਈ ਬੰਦਾ ਕੁਝ ਗਲਤ ਕਰਦਾ ਹੈ ਤਾਂ ਆਪਾਂ ਪੁਲਿਸ ਕੋਲੇ ਕੰਪਲੇਂਟ ਕਰਦੇ ਹਾਂ ਬਾਬਾ ਜੀ, ਤੇ ਜੇ ਪੁਲਿਸ ਗਲਤ ਕਰੇ ਤਾਂ ਫੇਰ ਕੀ ਕਰੀਏ? ਤਾਂ ਸੁਪਰੀਮ ਕੋਰਟ ਨੇ ਕਿਹਾ ਸੀ ਪੁਲਿਸ ਰਿਫਾਰਮ ਦੇ ਨਾਲ ਨਾਲ ਇੱਕ ਪੀਸੀਏ ਬਣੇ। ਪੀਸੀਏ ਕੀ ਹੈ, ਤੁਹਾਨੂੰ ਦੱਸਦੇ ਆ, ਪੁਲਿਸ ਕੰਪਲੇਂਟ ਅਥਾਰਟੀ, ਜਿਹੜੀ ਅਥਾਰਟੀ ਪੁਲਿਸ ਦੇ ਖਿਲਾਫ ਵੀ ਕੰਮ ਕਰ ਸਕਦੀ ਹੈ। ਪੰਜਾਬ ਸਰਕਾਰ ਨੇ ਉਹ ਅਥਾਰਟੀ ਦੋ ਹਜ਼ਾਰ ਸੱਤ ਚ ਬਣਾਈ ਸੀ, ਪਰ ਰੂਲ ਐਂਡ ਰੈਗੂਲੇਸ਼ਨ ਨਹੀਂ ਬਣਾਏ ਸੀ, ਜਦਕਿ ਉਹਦੇ ਵਿੱਚ ਸੁਪਰੀਮ ਕੋਰਟ ਦੀ ਮੂਲ ਭਾਵਨਾ ਇਹ ਸੀ ਕਿ ਜੇ ਆਮ ਬੰਦਾ ਸਫਰ ਕਰੇ, ਆਮ ਬੰਦੇ ਨਾਲ ਧੱਕਾ ਹੋਵੇ ਤਾਂ ਉਹਦੀ ਸ਼ਿਕਾਇਤ ਹੋ ਸਕੇ ਤੇ ਇੱਕ ਫਿਕਸ ਟਾਈਮ 'ਚ, ਨਿਸ਼ਚਿਤ ਟਾਈਮ 'ਚ ਉਹਦਾ ਇਨਸਾਫ ਮਿਲ ਸਕੇ ਤੇ ਉਹ ਗੱਲ ਲੋਕਾਂ ਦੇ ਸਾਹਮਣੇ ਹੋਵੇ। ਹੁਣ ਇਹ ਸਾਡੀਆਂ ਗੌਰਮੈਂਟਾਂ ਚਾਹੇ ਕੋਈ ਆ ਜਾਏ, ਕਿਉਂਕਿ ਉਹ ਲੁਟੇਰੇ ਬਣ ਜਾਂਦੇ ਨੇ। ਬੜੀਆਂ ਹੋਰ ਮਾਮਲਿਆਂ 'ਚ ਅਸੀਂ ਦੱਸਦੇ ਰਹੇ ਹਾਂ। ਦੋ ਹਜ਼ਾਰ ਚੌਦਾਂ ਤੇ ਫਿਰ ਦੋ ਹਜ਼ਾਰ ਉੱਨੀ 'ਚ ਉਹਦੇ ਵਿੱਚ ਇੱਕ ਅਮੈਂਡਮੈਂਟ, ਅਮੈਂਡਮੈਂਟ ਹੁੰਦਾ ਸੋਧ ਕੀਤੀ ਗਈ, ਔਰ ਤੁਸੀਂ ਹੈਰਾਨ ਹੋਵੋਗੇ ਕਿ ਉਸ ਕਮੇਟੀ ਦਾ ਹੈੱਡ ਵੀ ਡੀਜੀਪੀ ਤੇ ਚੀਫ ਸੈਕਟਰੀ ਲਾ ਦਿੱਤੇ ਗਏ, ਜਿਹੜੇ ਕਿ ਆਲਰੇਡੀ ਸਾਡੇ ਹੈੱਡ ਨੇ। ਤਾਂ ਫਿਰ ਕੰਪਲੇਂਟ ਕਿਹਨੂੰ ਕਰੀਏ ਭਾਈ?
ਕੰਪਲੇਂਟ ਕਿਹਨੂੰ ਕਰੀਏ? ਜੋ ਮਾਰ ਰਿਹਾ ਉਸ ਉਹੀ ਮੁਨਸਫ, ਉਹੀ ਜੱਜ, ਇਹ ਗਲਤ ਹੈ। ਤਾਂ ਆਪਾਂ ਮੰਗ ਕੀ ਕਰਨੀ ਹੈ ਕਿ ਉਹਦੇ ਵਿੱਚ ਸੋਧ ਕੀਤੀ ਜਾਵੇ, ਅਮੈਂਡਮੈਂਟ ਕੀਤੀ ਜਾਵੇ, ਜਿਹਨੂੰ ਅਸੀਂ ਨੌ ਉਹਦੀਆਂ ਕਲੌਜ਼ਸ ਬਣਾ ਕੇ ਲਿਖਿਆ, ਨੌ ਸੋਧਾਂ ਲਿਖੀਆਂ ਨੇ, ਕਿਵੇਂ ਉਹ ਕਮੇਟੀ ਸਰਕਾਰੀ ਪ੍ਰਭਾਵ ਤੋਂ ਤੇ ਪੁਲਿਸ ਤੋਂ ਬਾਹਰ ਰਵੇ, ਕਿਵੇਂ ਉਹ ਜਾਂਚ ਕਰ ਸਕੇ। ਉਹ ਸਾਡੇ ਪੇਜਸ ਤੇ ਵੀ ਹੋਣਗੀਆਂ ਔਰ ਜਿੰਨੇ ਡਿਗਨਿਟਰੀ ਨੇ ਇਹਨਾਂ ਦੇ ਪੇਜਸ ਤੇ ਵੀ ਹੋਣਗੀਆਂ, ਔਰ ਮੈਂ ਪ੍ਰੈਸ ਨੂੰ ਵੀ ਰਿਲੀਜ਼ ਕਰਾਂਗੇ ਅਸੀਂ ਇਹਨੂੰ। ਸੁਣ ਲਿਓ ਜੇ, ਮੈਂ ਤੁਹਾਡੇ ਨਾਲ ਦਾਅਵੇ ਨਾਲ ਆਣਾ ਕਿ ਪੰਜਾਹ ਪਰਸੈਂਟ ਜੇ ਉਹ ਗੱਲਾਂ ਮੰਨ ਲੀਆਂ ਜਾਣ ਤਾਂ ਆਪਾਂ ਪੁਲਿਸ ਦਾ ਤਸ਼ੱਦਦ ਉਹਦੇ ਤੇ ਕਾਬੂ ਪਾ ਸਕਦੇ ਹਾਂ, ਪੰਜਾਹ ਪਰਸੈਂਟ। ਪਰ ਗੱਲ ਇਹ ਹੈ ਕਿ ਜਦੋਂ ਕੋਈ ਐਮਐਲਏ, ਐਮਪੀ ਜਾਂ ਜੋ ਵੀ ਏਬੀਸੀ ਨੇ, ਜਦੋਂ ਇਹ ਆਉਣ ਤਾਂ ਉਹ ਗੱਲਾਂ ਆਪਾਂ ਉਹਨਾਂ ਤੋਂ ਪੁੱਛੀਏ ਕਿ ਦੱਸ ਭਾਈ, ਇਹ ਕਰੇਗਾ ਕਿ ਨਹੀਂ ਕਰੇਗਾ। ਉਹਦਾ ਹੈੱਡ ਸਿਵਲ ਕੱਪੜਿਆਂ 'ਚ ਜਾਂ ਕਹਿ ਲਓ ਸਿਵਲੀਅਨ ਜਾਂ ਸਾਡੇ ਜਿਵੇਂ ਐਕਟਿਵਿਸਟ ਨੇ, ਇਹਨਾਂ 'ਚੋਂ ਬਣਾਇਆ ਜਾਊਗਾ। ਪੰਜ ਬੰਦੇ ਹੋਣਗੇ ਔਰ ਜਿਹੜੀ ਪੁਲਿਸ ਉਹਦੀ ਕਾਰਵਾਈ ਕਹਿ ਲਓ ਜਾਂ ਜਾਂਚ ਕਰੂਗੀ, ਉਹ ਉਹਨਾਂ ਦੇ ਥੱਲੇ ਹੋਊਗੀ। ਉਸ ਕੇਸ ਦਾ ਜਿਹੜੀ ਉਹ ਐਪਲੀਕੇਸ਼ਨ ਪਾਊਗੀ, ਉਹਦੇ ਪ੍ਰਤੀ ਜਵਾਬਦੇਹ ਉਹਨਾਂ ਅਥਾਰਟੀ ਨੂੰ ਹੋਊਗੀ, ਤਾਂ ਜੋ ਉਹ ਆਈਓ ਵੀ ਬਦਲ ਸਕੇ। ਇਹਦੀਆਂ ਕੁਝ ਟੈਕਨੀਕਲ ਗੱਲਾਂ ਨੇ ਜਿਹੜੀਆਂ ਤੁਹਾਨੂੰ ਲਿਖ ਕੇ ਭੇਜਾਂਗੇ ਅਸੀਂ। ਪਰ ਇੱਕ ਗੱਲ ਮੰਨ ਲਿਓ, ਜੇ ਸਰਕਾਰ ਕਿਸੇ ਦੀ ਬਣੇ, ਜੇ ਇਹਨਾਂ ਮੁੱਦਿਆਂ ਤੇ ਬਣੂ ਤਾਂ ਹੀ ਆਪਣੀ ਹਾਲਤ ਸੁਧਰੂਗੀ, ਨਹੀਂ ਤਾਂ ਬੰਦਾ ਕਰਪਟ ਹੁੰਦਿਆਂ ਟਾਈਮ ਨਹੀਂ ਲਾਉਂਦਾ।